ਅਰਜਨ ਨੂਵੋ 605 DI, ਇਹ ਆ ਗਿਆ ਜੀ ਡੀਲਕਸ ਮਾਡਲ ਚ ਡਿਜੀ ਸੈਂਸਰ, 500 ਘੰਟੇ ਲਗਭਗ ਚੱਲਿਆ ਹੋਇਆ। ਸਵਰਾਜ 855 5 ਸਟਾਰ ਚੌਰਸ 16।
ਇਹ ਆ ਗਿਆ 2019 ਮਾਡਲ, ਸਾਈਡ ਕਲੱਚ ਆ, 16 ਦੇ ਟਾਇਰਾਂ ਵਾਲਾ ਜੀ।
ਠੀਕ ਆ ਜੀ। ਜੌਂਡੀਅਰ 5210 ਗੇਅਰ ਪ੍ਰੋ, ਇਹਦੀ ਡਿਮਾਂਡ ਜ਼ਿਆਦੇ ਆ ਤੇ ਇਹ ਹਾਂਜੀ, 4 ਸਪੀਡ ਆ।
ਇਹ ਚਾਰ ਸਪੀਡਾਂ ਚ ਆ ਜੀ।
ਕਿੰਨਾ ਕੁ ਪੇਮੈਂਟ ਭਰ ਕੇ ਲੋਨ ਕਰਵਾ ਸਕਦੇ ਜੀ ਘੱਟ ਤੋਂ ਘੱਟ?
ਲੋਨਾਂ ਡੋਲੇ ਟਰੈਕਟਰਾਂ ਦੇ ਆ, ਮੰਨ ਕੇ ਚਲੋ ਲੱਖ।
ਲੱਖ ਕੁ ਰੁਪਈਆ ਦਾ ਹੋਵੇ।
ਲੱਖ ਦਾ ਮੰਨ ਕੇ ਚੱਲੋ।
ਠੀਕ ਆ ਜੀ, ਲੱਖ ਰੁਪਈਆ ਲਿਆਓ ਜੇ ਭਰਾ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਆਪਾਂ ਪਹੁੰਚੇ ਹਾਂ Barnala Tractor Mandi ਤੇ, ਤੁਹਾਨੂੰ ਦਿਖਾਉਣੇ ਆ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਬਾਈ ਗੱਗੀ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਕਿਵੇਂ ਜੀ?
ਵਧੀਆ ਵੀਰੇ, ਵਧੀਆ, ਚੜ੍ਹਦੀ ਕਲਾ।
ਕਿੰਨੇ ਟਰੈਕਟਰ ਲੈ ਕੇ ਆਏ ਜੀ?
ਟਰੈਕਟਰ 6 ਹੈਗੇ ਆ ਬਾਈ ਆਪਣੇ ਕੋਲ।
ਠੀਕ ਆ ਜੀ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਅਰਜਨ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ, ਫੇਰ ਬਾਈ ਦਾ ਐਡਰੈਸ ਵੀ ਦੇਵਾਂਗੇ ਤੁਹਾਨੂੰ ਆਪਾਂ। ਸਾਹਮਣੇ ਆ ਗਿਆ ਜੀ ਅਰਜਨ ਨੂਵੋ 605 DI, ਇਹ ਆ ਗਿਆ ਜੀ ਡੀਲਕਸ ਮਾਡਲ ਚ ਡਿਜੀ ਸੈਂਸ ਵਾਲਾ, ਖੁੱਲੇ ਡੁੱਲੇ ਪਲੇਟਫਾਰਮ ਚ ਆ ਗਿਆ ਜੀ। ਮਾਡਲ ਕਿੰਨੇ ਆ ਬਾਈ?
ਇਹ 2022 ਮਾਡਲ ਹੈ ਵੀਰੇ, ਫੁੱਲ ਟਾਪ ਮਾਡਲ ਹੈ।
22 ਮਾਡਲ ਆ। ਹਾਂਜੀ, ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਹੋਣਗੇ 90 ਪੈਸੇ।
90 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ ਤੇ
PB number ਆ ਜੀ ਇਹਦਾ, ਪਹਿਲੀ ਪਾਰਟੀ ਦਾ।
ਠੀਕ ਆ ਜੀ, ਪੰਜਾਬ ਨੰਬਰ ਆ, ਫਸਟ ਪਾਰਟੀ ਆ। ਕਿੰਨੇ ਘੰਟੇ ਚੱਲਿਆ ਹੋਊ ਜੀ ਇਹ?
ਚੱਲ ਗਿਆ ਉਹ 4-500 ਘੰਟਾ ਤਕਰੀਬਨ ਵੀਰੇ।
500 ਘੰਟੇ ਲਗਭਗ ਚੱਲਿਆ ਹੋਇਆ।
ਹਾਂ, ਤੇ 7 ਲੱਖ 10 ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਬਾਕੀ ਰੇਟ ਮੌਕੇ ਤੇ ਕਰ ਲਾਂਗੇ, ਮੌਕੇ ਫੁੱਲ ਕਰਾਂਗੇ ਜੀ।
ਕੀ ਡਿਮਾਂਡ ਆ ਜੀ? ਬਾਕੀ ਹੋ ਜੂ ਮੌਕੇ ਤੇ ਮਾਨਤਾ ਨਹੀਂ ਜੀ। ਠੀਕ ਆ ਜੀ, ਅੱਗੇ ਆ ਗਿਆ ਜੀ ਪ੍ਰੀਤ 6049, ਇਹ ਕਿੰਨੇ ਮਾਡਲ ਆ ਜੀ?
ਇਹ 2014 ਮਾਡਲ ਹੈ ਵੀਰੇ, 3 ਸਪੀਡ ਦੇ ਵਿੱਚ ਹੈ ਇਹ।
3 ਸਪੀਡ 14 ਮਾਡਲ।
60 ਪਾਵਰ ਹੈ ਇਹਦੀ, ਨਾਲ ਦੇ ਟਾਇਰ ਨੇ।
ਠੀਕ ਆ ਜੀ, ਨਾਲ ਦੇ ਟਾਇਰ ਆ, ਸਾਈਡ ਗੇਅਰ ਚ ਆ।
ਸਾਈਡ ਟਾਇਰ ਹੋਣਗੇ 65 70 ਪੈਸੇ ਵੀਰੇ।
ਕਿੰਨੇ ਪੈਸੇ ਟਾਇਰ ਜੀ? 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਪਾਵਰ ਸਟੀਅਰਿੰਗ ਚ। ਇਹ ਵੀ ਪੰਜਾਬ ਨੰਬਰ ਹੈ ਜੀ?
ਹਾਂਜੀ, ਪੰਜਾਬ
ਪੰਜਾਬ ਨੰਬਰ ਆ। ਮਾਡਲ ਜੀ ਇਹ ਕਿੰਨੇ ਆ?
ਮਾਡਲ 2014 ਜੀ।
14 ਮਾਡਲ ਆ। ਕੀ ਡਿਮਾਂਡ ਕਰਦੇ ਇਹਦੀ ਜੀ?
ਇਹਦੀ 3,60,000 ਰੁਪਈਆ।
3,60,000 ਰੁਪਇਆ ਡਿਮਾਂਡ ਆ।
ਹਾਂਜੀ,
ਇਹਦੇ ਨਾਲ ਵੀ ਫਾਈਬਰ ਵਾਲੀ ਹੁੱਡ ਲੱਗੀ ਆ, ਰੰਗ ਪੇਂਟ ਦਾ ਓਰੀਜਨਲ ਆ ਜੀ।
ਸਾਰਾ ਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਹੋ ਜੀ।
ਹਾਂਜੀ,
ਅੱਗੇ ਆ ਗਿਆ ਜੀ ਜੌਂਡੀਅਰ 5405 ਕਲਰ ਸ਼ਿਫਟ B14, ਇਹ ਕਿੰਨੇ ਮਾਡਲ ਆ?
ਇਹ ਹੈਗਾ 2019 ਮਾਡਲ ਆ, ਫੁੱਲ ਟੌਪ ਮਾਡਲ ਆ ਜੀ, ਹਿੱਸਾ ਖੁੱਲਦਾ, ਡਿਸਟ੍ਰੀਬਿਊਟਰ ਸਾਰੇ ਫੰਕਸ਼ਨ ਵਾਲਾ ਜੀ ਇਹ।
ਠੀਕ ਹੈ ਜੀ, ਫੁੱਲ ਫੀਚਰ ਵਾਲਾ,
ਨਾਲ ਦੇ ਟਾਇਰ ਨੇ ਤੇ 1200 ਘੰਟਾ ਚੱਲਿਆ ਹੋਇਆ।
1200 ਘੰਟੇ ਚੱਲਿਆ, ਟਾਇਰ ਨਾਲ ਦੇ ਆ। ਕੀ ਕੰਡੀਸ਼ਨ ਉਹ ਟਾਇਰਾਂ ਦੀ ਜੀ?
ਟਾਇਰ ਇਹਦੇ ਹੋਣਗੇ 80 ਪੈਸੇ ਵੀਰੇ, ਉਹ ਪਰਚੀ ਪੁਰਚੀਆਂ ਦੇ ਰਿੰਬਾਂ ਦੇ ਜਮਾਂ ਉਵੇਂ ਪਈਆਂ ਨਾਲ ਦੀਆਂ, ਜਿਹੜੇ ਓਰੀਜਨਲ ਆਉਂਦੀਆਂ ਏਜੰਸੀ ਚੋਂ।
ਠੀਕ ਹੈ ਜੀ, ਨਾਲ ਦੀਆਂ ਬਾਈ ਜੀ ਚਿਟਾਂ ਚੁਟਾਂ ਲੱਗੀਆਂ ਹੋਈਆਂ ਏਜੰਸੀ ਵਾਲੀਆਂ, ਦੇਖ ਸਕਦੇ ਹੋ।
ਡੈਕ ਵਗੈਰਾ ਨਾਲ ਹੀ ਆ, ਲਾਉਣਾ ਕੁਛ ਨਹੀਂ।
ਠੀਕ ਹੈ ਜੀ,
ਸੰਗਰੂਰ ਨੰਬਰ ਆ, ਪਹਿਲੀ ਪਾਰਟੀ।
PB 13 Sangrur ਦਾ ਨੰਬਰ ਆ।
ਪ੍ਰੀਤ ਵੀ ਸੰਗਰੂਰ ਨੰਬਰ ਜੀ,
ਠੀਕ ਹੈ ਜੀ, ਉਹ ਪ੍ਰੀਤ ਵੀ ਸੰਗਰੂਰ ਨੰਬਰ ਆ। ਠੀਕ ਆ ਬਾਈ, ਆ ਵੀ ਸੰਗਰੂਰ ਨੰਬਰ ਆ। ਸੰਗਰੂਰ ਨੰਬਰ ਆ, ਚਾਰ ਟਰੈਕਟਰ ਤਿੰਨ ਚਾਰ।
ਇਹਦਾ ਮੁੱਲ ਹੈਗਾ 7,48,000 ਰੁਪਈਆ,
7,48,000 ਡਿਮਾਂਡ ਆ। ਤੇ ਮਾਡਲ ਕਿੰਨੇ ਜੀ ਇਹ?
ਬਾਕੀ ਮੌਕੇ ਤੇ ਕਰ ਲਾਂਗੇ। ਇਹ 2019 ਫੁੱਲ ਟੌਪ,
19 ਮਾਡਲ ਆ, ਫੁੱਲ ਟੌਪ ਮਾਡਲ ਆ, ਦੇਖ ਸਕਦੇ ਹੋ ਕੰਡੀਸ਼ਨ ਪੂਰੀ ਓਕੇ ਆ।
ਜਮਾਂ ਨਵਾਂ ਟਰੈਕਟਰ ਹੈ।
ਕਿੰਨੇ ਘੰਟੇ ਚੱਲੇ ਸੀ ਇਹ ਜੀ?
ਇਹ 1200 ਘੰਟਾ।
1200 ਘੰਟੇ ਲਗਭਗ ਚੱਲਿਆ। 3 speed top model, 4 speed gear pro ਚ ਆ ਗਿਆ ਜੀ, 4 ਸਪੀਡ।
ਹਾਂਜੀ ਹਾਂ, 4 speed gear pro. ਹਾਂਜੀ,
ਅੱਗੇ ਆ ਗਿਆ ਜੀ ਸਵਰਾਜ 855 5 ਸਟਾਰ ਚੌਰਸ 16।
ਇਹ ਆ ਗਿਆ 2019 ਮਾਡਲ, ਸਾਈਡ ਕਲੱਚ ਆ, 16 ਦੇ ਟਾਇਰਾਂ ਵਾਲਾ ਜੀ।
ਠੀਕ ਆ ਜੀ, 16 ਦੇ ਟਾਇਰਾਂ 'ਚ ਰੇਡੀਅਲ ਟਾਇਰ ਆ, ਦੇਖ ਸਕਦੇ ਹੋ ਤੁਸੀਂ।
ਰੇਡੀਅਲ ਟਾਇਰ ਪਾਏ ਹੋਏ ਆ ਬੰਦੇ ਸ਼ੌਂਕ ਨਾਲ, ਮੂਹਰਲੇ ਜਹਾਜ਼ੀ ਟਾਇਰ ਨੇ।
ਠੀਕ ਆ ਜੀ।
ਤੇ ਇਹਦਾ ਨੰਬਰ ਵੀ ਸੰਗਰੂਰ ਦਾ ਜੀ।
ਇਹ ਵੀ PB 13 Sangrur number ਆ। ਇਹ ਸੈਂਟਰ ਗੇਅਰ 'ਚ ਆ ਗਿਆ ਜੀ।
ਪਹਿਲੀ ਪਾਰਟ। ਹਾਂਜੀ।
ਇਹ ਕਿੰਨੇ ਘੰਟੇ ਚੱਲਿਆ ਵੀਰੇ?
ਇਹ ਚੱਲ ਗਿਆ 14-1500 ਘੰਟਾ ਚੱਲਿਆ ਹੋਇਆ।
14-1500 ਘੰਟੇ ਚੱਲਿਆ ਹੋਇਆ। ਇਹ ਵੀ PB 13, 19 ਮਾਡਲ ਆ, 6,38,000 ਡਿਮਾਂਡ ਆ,
ਇਹਦਾ ਰੇਟ ਹੈਗਾ 6,38,000 ਰੁਪਿਆ। ਹਾਂ, ਕੋਈ ਲੋਨ ਵਾਲਾ ਬੰਦਾ ਉਹਦਾ ਲੋਨ ਵੀ ਆਪਾਂ ਕਰਵਾ ਦਾਂਗੇ।
ਫੁੱਲ ਟੌਪ ਮਾਡਲ ਆ।
ਹਾਂ,
ਠੀਕ ਆ ਜੀ। 3 ਸਪੀਡ ਚ ਇਹ ਵੀ, ਇਹ 2 ਸਪੀਡ ਚ ਆ ਗਿਆ।
2 ਸਪੀਡ।
ਤੇ ਇਹਦੇ ਦੇਖ ਸਕਦੇ ਹੋ ਤੁਸੀਂ ਅਲੱਗ ਤੋਂ ਰੇਸ ਵੀ ਲਵਾਈ ਹੋਈ ਹੈ ਬਈ। ਪੂਰਾ ਸ਼ੌਂਕ ਨੂੰ ਰੱਖਿਆ ਟਰੈਕਟਰ।
ਸ਼ੌਂਕ ਟਰੈਕਟਰ ਹੈ ਜੀ।
ਰੇਡੀਅਲ ਟਾਇਰ ਆ, ਬੈਕ ਵਾਲੇ, ਫਰੰਟ ਵਾਲੇ ਜਾਜੀ ਆ।
ਹਾਂਜੀ।
ਅੱਗੇ ਆ ਗਿਆ ਜੀ ਜੌਂਡੀਅਰ 5210 ਗੇਅਰ ਪ੍ਰੋ, ਇਹਦੀ ਡਿਮਾਂਡ ਜ਼ਿਆਦੇ ਆ। ਤੇ ਇਹ ਟਰੈਕਟਰ ਹਾਂਜੀ 4 ਸਪੀਡ ਆ,
ਇਹ ਚਾਰ ਸਪੀਡਾਂ 'ਚ ਆ ਜੀ। 2021 ਮਾਡਲ ਆ, ਫੁੱਲ ਟੌਪ ਮਾਡਲ ਆ, ਹਿੱਸਾ ਹੁੱਸਾ ਸਾਰਾ ਖੁੱਲ੍ਹਾ, double PTO, double distributor, ਨਗਦ ਕੈਸ਼ ਆ, ਪਹਿਲੀ ਪਾਰਟੀ ਦਾ।
full feature ਵਾਲਾ ਇਹ ਵੀ, ਡਬਲ ਡਿਸਟ੍ਰੀਬਿਊਟਰ। ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ, ਡਬਲ ਪੰਪ, full top model.
ਇਹਦਾ ਰੇਟ ਹੈਗਾ ਵੀਰੇ 7,62,000 ਰੁਪਿਆ।
ਠੀਕ ਆ ਜੀ।
ਬਾਕੀ ਮੌਕੇ ਤੇ ਕਰ ਲਾਂਗੇ ਬਾਅਦ ਘੱਟ।
21 ਮਾਡਲ ਆ। ਇਹ ਕਿੰਨੇ ਘੰਟੇ ਚੱਲਿਆ ਜੀ?
ਇਹ ਚੱਲ ਗਿਆ 730 ਘੰਟੇ।
730 ਘੰਟੇ ਚੱਲਿਆ ਹੋਇਆ ਟਰੈਕਟਰ,
ਹਾਂਜੀ, ਜਮਾ ਨਵਾਂ ਟਰੈਕਟਰ ਆ, ਪਹਿਲੀ ਪਾਰਟੀ ਦਾ। ਕੋਈ ਲੋਨ ਵਾਲਾ ਬੰਦਾ ਆਪਾਂ ਲੋਨ ਵੀ ਕਰਵਾ ਦਾਂਗੇ, ਕਿਰਾਏ ਵਾਲਾ ਕਿਰਾਏ ਤੇ ਵੀ ਦੇ ਦਾਂਗੇ, ਸਾਰੀਆਂ ਫੈਸਿਲਿਟੀਆਂ ਨੇ।
ਪਹਿਲੀ ਪਾਰਟੀ ਦਾ, ਪੰਜਾਬ ਨੰਬਰ। ਠੀਕ ਆ ਜੀ। ਤੇ ਬਾਕੀ ਆ ਸਾਰੇ ਟਰੈਕਟਰ ਬਾਈ ਦੇ ਆ ਬਾਈ, ਦੇਖ ਸਕਦੇ ਹੋ ਤੁਸੀਂ।
ਹਾਂਜੀ,
ਸਾਰਿਆਂ ਦੀ ਲੋਨ ਦੀ ਸੁਵਿਧਾ ਹੋ ਜੂਗੀ।
ਸਾਰਿਆਂ ਦੇ ਜੀ, ਸਾਰਿਆਂ ਦੇ, ਇਕੱਲੇ ਪ੍ਰੀਤ ਤੇ ਨਹੀਂ ਹੋਣਾ।
ਠੀਕ ਆ ਜੀ। ਪ੍ਰੀਤ ਡਾਊਨ ਮਾਡਲ ਆ ਥੋੜਾ ਜਿਹਾ, ਬਾਕੀ ਸਾਰਿਆਂ ਤੇ ਹੋ ਜੂ।
ਹਾਂ, ਉਹਨਾਂ ਤੇ ਘੱਟ ਹੁੰਦਾ ਜੀ।
ਜੇ ਕਿਰਾਏ ਤੇ ਟਰੈਕਟਰ ਕਿਸੇ ਨੇ ਲੈਣਾ ਹੋਵੇ ਜੀ?
ਕਿਰਾਏ ਤੇ ਵੀ ਦੇ ਦਾਂਗੇ ਵੀਰੇ।
ਠੀਕ ਆ ਜੀ।
ਹਾਂ,
ਤੇ ਕਿੰਨੇ ਕੁ ਪੇਮੈਂਟ ਭਰ ਕੇ ਲੋਨ ਕਰਵਾ ਸਕਦੇ ਜੀ ਘੱਟ ਤੋਂ ਘੱਟ?
ਲੋਨ ਅੱਡੋ ਅੱਡ ਟਰੈਕਟਰਾਂ ਦੇ ਆ, ਮੰਨ ਕੇ ਚਲੋ ਲੱਖ ਦੇ, ਲੱਖ ਸਵਾ ਲੱਖ ਦੇ ਏੜੇ ਗੇੜ ਹੁੰਦਾ।
ਲੱਖ ਦੇ ਇਰਦ ਗਿਰਦ ਹੈਗਾ ਵੀ, ਲੱਖ ਰੁਪਈਆ ਲਿਆਓ, ਲੱਖ ਕੁ ਰੁਪਈਆ ਦਾ ਹੋਵੇ।
ਹਾਂਜੀ, ਕਿਸੇ ਘੱਟ ਵੀ ਹੋ ਸਕਦਾ, 5, 10, 20 ਹਜ਼ਾਰ ਇੱਧਰ ਉੱਧਰ ਵੀ ਹੋ ਸਕਦਾ। ਲੱਖ ਦਾ ਮੰਨ ਕੇ ਚੱਲੋ।
ਠੀਕ ਆ ਜੀ, ਲੱਖ ਰੁਪਈਆ ਲਿਆਓ। ਜੇ ਪੁਰਾਣਾ ਟਰੈਕਟਰ ਕਿਸੇ ਨੇ ਵਿੱਚ ਕਟਾਉਣਾ ਜੀ,
ਹਾਂ, ਉਹ ਵੀ ਵਿੱਚ ਕੱਟ ਲਾਂਗੇ, ਜੇ ਨਹੀਂ ਵੀ ਵਿੱਚ ਕਟਾਉਣਾ ਸਿੱਧਾ ਵਿੱਚ ਉਹ ਵੀ ਲੈ ਲਾਂਗੇ।
ਉਹ ਵੀ ਲੈ ਲੈਂਦੇ ਹੋ।
ਹਾਂਜੀ ਵੀਰੇ।
ਪੁਰਾਣਾ ਟਰੈਕਟਰ ਲਿਆਓ ਬਈ, ਆ ਸਾਰਿਆਂ ਚੋਂ ਕੋਈ ਮਰਜ਼ੀ ਨਵਾਂ ਲੈ ਜਾਓ ਤੁਸੀਂ। ਤੇ ਬਾਕੀ ਆਪਣਾ ਇਹ ਐਡਰੈਸ ਦੱਸ ਦਿਓ, ਪਿੰਡ ਜੀ ਕਿਹੜਾ?
ਆਪਣਾ ਪਿੰਡ ਹੰਡਾਇਆ, ਸਟੈਂਡਰਡ ਚੌਂਕ 'ਚ ਆਪਣਾ ਸ਼ੋਰੂਮ ਆ ਵੀਰੇ, ਉੱਥੇ ਹੀ ਪੁਰਾਣੇ ਰੇਟ ਹਰ ਟਾਈਮ ਖੜੇ ਰਹਿੰਦੇ ਆ ਉੱਥੇ।
ਠੀਕ ਆ ਜੀ, ਮੰਡੀ ਤੋਂ ਬਿਨਾਂ ਉੱਥੇ ਹੁੰਦੇ ਟਰੈਕਟਰ।
ਹਾਂ, ਬਾਬਾ ਟਰੈਕਟਰ ਸੇਲ ਪਰਚੇਜ਼ ਦੇ ਨਾਂ ਤੇ ਆਪਣਾ ਸ਼ੋਰੂਮ ਆ ਹੰਡਾਏ ਸਟੈਂਡਰਡ ਚੌਂਕ 'ਚ।
ਠੀਕ ਹੈ, ਠੀਕ ਹੈ ਜੀ। ਵੈਸੇ ਕਿੰਨੇ ਕੁ ਟਰੈਕਟਰ ਹੁੰਦੇ ਜੀ ਉੱਥੇ ਆਪਣੇ?
ਟਰੈਕਟਰ ਆਪਣੇ ਉੱਥੇ ਆਪਣੇ ਕੋਲੇ ਹੋਣਗੇ 20-25 ਤਕਰੀਬਨ।
ਠੀਕ ਆ ਜੀ। ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਵੀ ਹੋ ਜਾਊ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨੰਬਰ ਜੀ ਆਪਣਾ?
ਨੰਬਰ ਆਪਣਾ ਹੈਗਾ ਜੀ 97817 ਵੀਰੇ, 14970।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰੇ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।